ਝੋਨੇ ਦੀ ਫਸਲ ਹੁਣ ਪੱਕਣ ਦੀ ਸਟੇਜ ਵੱਲ ਵੱਧ ਰਹੀ ਹੈ। ਤਕਰੀਬਨ ਫਸਲ ਸਾਰੇ ਪਾਸੇ ਵਧੀਆ ਦਿਖਾਈ ਦੇ ਰਹੀ ਹੈ। ਹੁਣ ਤੱਕ ਮੌਸਮ ਵੀ ਠੀਕ ਰਿਹਾ, ਕਿਸੇ ਪਾਸੇ ਵੱਡੀ ਬਿਮਾਰੀ ਜਾਂ ਕੀੜੇ ਮਕੌੜੇ ਦਾ ਹਮਲਾ ਜ਼ਿਆਦਾ ਹਮਲਾ ਦਿਖਾਈ ਨਹੀਂ ਦਿੱਤਾ, ਪਰ ਕੁਝ ਏਰੀਏ ਦੇ ਵਿੱਚ ਹਲਦੀ ਰੋਗ ਜਾਂ ਡੋਡੀ ਰੋਗ ਦੀਆਂ ਖਬਰਾਂ ਜ਼ਰੂਰ ਸੁਣਨ ਨੂੰ ਮਿਲ ਰਹੀਆਂ ਨੇ। ਬਾਕੀ ਕੁੱਲ ਮਿਲਾ ਕੇ ਵੱਡੇ ਏਰੀਏ ਦੇ ਵਿੱਚ ਫਸਲ ਜਿਹੜੀ ਠੀਕ ਖੜ੍ਹੀ ਹੈ। ਹੁਣ ਤੱਕ ਮੌਸਮ ਵੀ ਤਕਰੀਬਨ ਅਨੁਕੂਲ ਰਿਹਾ, ਪਰ ਕੁਝ ਦਿਨਾਂ ਤੋਂ ਮੌਸਮ ਦੇ ਵਿੱਚ ਦੁਬਾਰਾ ਫੇਰ ਗਰਮੀ ਵੱਧ ਗਈ ਅਤੇ ਮੌਸਮ ਦੁਬਾਰਾ ਫੇਰ ਹੁੰਮਸ ਵਾਲਾ ਬਣ ਗਿਆ, ਜਿਸ ਕਾਰਨ ਫਸਲ ਦੇ ਉੱਪਰ ਥੋੜ੍ਹਾ ਬਾਹਲਾ ਨੁਕਸਾਨ ਹੋ ਸਕਦਾ। ਇਸ ਲਈ ਆਪਾਂ ਨੂੰ ਹੁਣ ਧਿਆਨ ਦੇਣ ਦੀ ਲੋੜ ਹੈ। ਇਹਨਾਂ ਦਿਨਾਂ ਦੇ ਵਿੱਚ ਇੱਕਦਮ ਹੁੰਮਸ ਵਧਣ ਦੇ ਨਾਲ ਤੇਲੇ ਦਾ ਹਮਲਾ ਜਿਹੜਾ ਦੁਬਾਰਾ ਹੋ ਸਕਦਾ। ਅਤੇ ਇਸ ਤਰ੍ਹਾਂ ਵੱਧਦੀ ਹੋਈ ਗਰਮੀ ਅਤੇ ਤੇਲੇ ਤੋਂ ਬਚਾਅ ਦੇ ਵਾਸਤੇ ਆਪਾਂ ਨੂੰ ਧਿਆਨ ਰੱਖਣ ਦੀ ਜ਼ਰੂਰਤ ਹੈ। ਇਹ ਤੋਂ ਬਚਾਅ ਦੇ ਵਾਸਤੇ ਆਪਾਂ ਕੀ ਕਰ ਸਕਦੇ ਹਾਂ, ਇਸ ਵੀਡੀਓ ਦੇ ਵਿੱਚ ਇਸ ਬਾਬਤ ਆਪਾਂ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਜੇਕਰ ਪਹਿਲੀ ਵਾਰੀ ਚੈਨਲ 'ਤੇ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ, ਵੀਡੀਓ ਸਮੇਂ ਸਿਰ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਸ਼ੇਅਰ ਕਰ ਦਿਆ ਕਰੋ ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਜਦੋਂ ਫਸਲ ਦੇ ਵਿੱਚ ਦਾਣਾ ਬਣ ਰਿਹਾ ਹੁੰਦਾ, ਦੁੱਧ ਬਣ ਰਿਹਾ ਹੁੰਦਾ, ਉਸ ਵੇਲੇ ਇੱਕਦਮ ਗਰਮੀ ਵਧਣ ਨਾਲ ਫਸਲ ਦੇ ਝਾੜ ਉੱਤੇ ਮਾੜਾ ਅਸਰ ਪੈਂਦਾ ਅਤੇ ਝਾੜ ਘੱਟ ਜਾਂਦਾ, ਕਿਉਂਕਿ ਜਿਹੜਾ ਦਾਣਾ ਸੁੰਗੜ ਜਾਂਦਾ, ਦਾਣੇ ਦਾ ਸਾਈਜ਼ ਛੋਟਾ ਰਹਿ ਜਾਂਦਾ। ਇਸ ਕਰਕੇ ਇਸ ਤਰ੍ਹਾਂ ਦੇ ਮੌਸਮ ਦੇ ਵਿੱਚ ਪਾਣੀ ਦੀ ਮੈਨੇਜਮੈਂਟ ਬਹੁਤ ਠੀਕ ਤਰੀਕੇ ਰੱਖਣੀ ਪੈਂਦੀ ਹੈ। ਫਸਲ ਦੇ ਵਿੱਚ ਬਿਲਕੁਲ ਸੋਕਾ ਨਹੀਂ ਲੱਗਣ ਦੇਣਾ ਚਾਹੀਦਾ ਅਤੇ ਖੇਤ ਦੇ ਵਿੱਚ ਹਰ ਹਾਲਤ ਦੇ ਵਿੱਚ ਨਮੀ ਬਣੀ ਰਹਿਣੀ ਚਾਹੀਦੀ ਹੈ। ਜਦੋਂ ਦਾਣਾ ਬਣ ਜਾਂਦਾ, ਪੰਜਾਹ ਪਰਸੈਂਟ ਤੋਂ ਉੱਪਰ ਪੱਕਣ ਪੱਕਣ ਦੀ ਸਟੇਜ 'ਚ ਚਲਿਆ ਜਾਂਦਾ, ਉਸ ਵੇਲੇ ਪਾਣੀ ਬਾਹਲਾ ਖੜ੍ਹਾ ਕੇ ਰੱਖਣ ਦੀ ਜ਼ਰੂਰਤ ਨਹੀਂ ਪੈਂਦੀ, ਪਰ ਨਮੀ ਬਿਲਕੁਲ ਬਣੀ ਰਹਿਣੀ ਚਾਹੀਦੀ ਹੈ। ਇਸ ਕਰਕੇ ਹੁਣ ਧਿਆਨ ਦੇਣਾ ਵੀ ਫਸਲ ਦੇ ਵਿੱਚ ਜ਼ਿਆਦਾ ਪਾਣੀ ਵੀ ਨਹੀਂ ਖੜ੍ਹਨ ਦੇਣਾ, ਇਹਦੇ ਨਾਲ ਵੀ ਨੁਕਸਾਨ ਹੋ ਸਕਦਾ, ਕਿਉਂਕਿ ਫਸਲ ਦੇ ਵਿੱਚ ਜਿਹੜਾ ਡੋਡੀ ਰੋਗ ਹੈ, ਜ਼ਿਆਦਾ ਪਾਣੀ ਖੜ੍ਹਨ ਦੇ ਨਾਲ ਹੋਰ ਜ਼ਿਆਦਾ ਫੈਲ ਜਾਂਦਾ ਅਤੇ ਜੜ੍ਹਾਂ ਦਾ ਵੀ ਨੁਕਸਾਨ ਹੋਣ ਦਾ ਖਤਰਾ ਰਹਿੰਦਾ। ਜੇਕਰ ਫਸਲ ਦੇ ਵਿੱਚ ਲਗਾਤਾਰ ਪਾਣੀ ਖੜ੍ਹਦਾ ਤਾਂ ਜੜ੍ਹਾਂ ਦਾ ਨੁਕਸਾਨ ਹੋ ਜਾਂਦਾ। ਇਸ ਲਈ ਪਾਣੀ ਇਸ ਤਰੀਕੇ ਦੇ ਨਾਲ ਆਪਾਂ ਲਗਾਈਏ ਕਿ ਖੇਤ 'ਚ ਪਾਣੀ ਖੜ੍ਹਾ ਨਾ ਰਹੇ, ਪਰ ਨਮੀ ਆ ਜਿਹੜੀ ਬਣ ਬਰਕਰਾਰ ਬਣੀ ਰਹੇ। ਦੂਜੀ ਗੱਲ, ਹੁੰਮਸ ਦੇ ਦਿਨਾਂ ਦੇ ਵਿੱਚ ਜਿਉਂ-ਜਿਉਂ ਗਰਮੀ ਵੱਧਦੀ ਆ ਅਤੇ ਮੌਸਮ ਦੇ ਵਿੱਚ ਹੁੰਮਸ ਬਣੀ ਰਹੇ ਅਤੇ ਝੋਨੇ ਦੀ ਫਸਲ 'ਚ ਤੇਲੇ ਦਾ ਅਟੈਕ ਵਧਣ ਦਾ ਫਿਰ ਖਤਰਾ ਹੋ ਜਾਂਦਾ। ਭਾਵੇਂ ਆਪਾਂ ਤੇਲੇ ਦੀ ਸਪਰੇਅ ਕੀਤੀ ਆ, ਪਰ ਕਿਉਂਕਿ ਜਿਹੜੀ ਹੁੰਮਸ ਆ ਮੌਸਮ ਦੇ ਵਿੱਚ ਬਣੀ ਹੋਈ ਹੈ, ਇਹਦੇ ਨਾਲ ਤੇਲੇ ਦਾ ਦੁਬਾਰਾ ਅਟੈਕ ਹੋਣ ਦਾ ਵੀ ਖਤਰਾ ਹੋ ਸਕਦਾ। ਇਸ ਲਈ ਖੇਤ ਦਾ ਲਗਾਤਾਰ ਨਿਰੀਖਣ ਕਰਦੇ ਰਹਿਣਾ ਚਾਹੀਦਾ। ਪਹਿਲੀ ਸਪਰੇਅ ਜੇਕਰ ਆਪਾਂ ਤੇਲੇ ਵਾਲੀ ਦਵਾਈ ਨਹੀਂ ਵਰਤੀ, ਫਿਰ ਹੁਣ ਤਾਂ ਬਿਲਕੁਲ ਹੀ ਜ਼ਰੂਰ ਕਰ ਦੇਣੀ ਚਾਹੀਦੀ ਆ, ਕੋਈ ਘੋਲ ਨਹੀਂ ਇਹਦੇ 'ਚ ਕਰਨੀ ਚਾਹੀਦੀ।
ਕਿਉਂਕਿ ਜਿਹੜਾ ਤੇਲਾ ਫਸਲ ਦਾ ਬਹੁਤ ਵੱਡਾ ਨੁਕਸਾਨ ਕਰ ਦਿੰਦਾ। ਜੇਕਰ ਪਹਿਲੀ ਸਪਰੇਅ ਕੀਤੀ ਨੂੰ ਆਪਾਂ ਨੂੰ ਪੰਦਰਾਂ ਵੀਹ ਦਿਨ ਹੋ ਗਏ, ਫਿਰ ਵੀ ਆਪਾਂ ਤੇਲੇ ਵਾਲੀ ਸਪਰੇਅ ਕਰ ਦੇਣੀ ਹੈ, ਦੁਬਾਰਾ ਰਿਪੀਟ ਕਰ ਦਿਓ, ਕਿਉਂਕਿ ਜੇ ਮੌਸਮ ਇਸੇ ਤਰ੍ਹਾਂ ਦਾ ਰਹਿੰਦਾ ਤਾਂ ਤੇਲੇ ਦਾ ਦੁਬਾਰਾ ਅਟੈਕ ਵੀ ਹੋ ਸਕਦਾ, ਕਿਉਂਕਿ ਫਸਲ ਪੱਕਣ ਦੇ ਦਿਨਾਂ ਦੇ ਵਿੱਚ ਆ ਕੇ ਵੀ ਤੇਲੇ ਦਾ ਬਹੁਤ ਭਾਰੀ ਅਟੈਕ ਹੋ ਜਾਂਦਾ ਅਤੇ ਫਸਲ ਜਿਹੜੀ ਬੈਠਣ ਦਾ ਖਤਰਾ ਬਣ ਜਾਂਦਾ ਅਤੇ ਫਸਲ ਬਹਿ ਜਾਂਦੀ ਹੈ, ਕਿਉਂਕਿ ਨਾੜ ਕਮਜ਼ੋਰ ਹੋ ਜਾਂਦਾ, ਬੇਕਾਰ ਹੋ ਜਾਂਦਾ ਅਤੇ ਫਸਲ ਪੱਕੀ ਪਕਾਈ ਫਸਲ ਬਹਿ ਜਾਂਦੀ ਹੈ, ਨੁਕਸਾਨ ਹੋ ਜਾਂਦਾ। ਹਾਂ, ਜੇਕਰ ਮੌਸਮ ਦੇ ਵਿੱਚ ਬਦਲਾਅ ਹੋ ਕੇ ਇੱਕਦਮ ਠੰਡਾ ਹੋ ਜਾਂਦਾ, ਵਰਖਾ ਵਗੈਰਾ ਜ਼ਿਆਦਾ ਹੋ ਜਾਵੇ ਤਾਂ ਸ਼ਾਇਦ ਜ਼ਰੂਰਤ ਨਾ ਪਵੇ, ਪਰ ਹੁਣ ਜਿਸ ਤਰ੍ਹਾਂ ਦਾ ਮੌਸਮ ਹੁਣ ਚੱਲਿਆ ਆ ਰਿਹਾ ਅਤੇ ਇਸ ਕਰਕੇ ਜ਼ਰੂਰੀ ਹੈ ਵੀ ਇੱਕ ਸਪਰੇਅ ਆਪਾਂ ਨੂੰ ਕਰਨੀ ਪੈਣੀ ਹੈ। ਭਾਵੇਂ ਆਪਾਂ ਤੇਲੇ ਵਾਲੀ ਉਦੋਂ ਸਪਰੇਅ ਕੀਤੀ ਹੈ, ਤਦ ਵੀ ਇਹ ਸਪਰੇਅ ਕਰ ਜਾਣੀ ਆਪਾਂ ਨੂੰ ਚਾਹੀਦੀ ਹੈ। ਇਹ ਧਿਆਨ ਦੇਣਾ ਵੀ ਤੇਲੇ ਵਾਲੀ ਸਪਰੇਅ ਉਦੋਂ ਤੱਕ ਹੀ ਕੰਮ ਕਰਦੀ ਹੈ ਜਦੋਂ ਤੱਕ ਬੂਟੇ 'ਚ ਰਸ ਰਹਿੰਦਾ ਹੈ। ਜਦੋਂ ਬੂਟੇ ਦੇ ਵਿੱਚੋਂ ਰਸ ਖਤਮ ਹੋ ਜਾਂਦਾ, ਬੂਟੇ ਦਾ ਹਰਾ ਭਾਗ ਪੀਲੇ ਹਿੱਸੇ 'ਚ ਬਦਲ ਜਾਂਦਾ, ਤਾਂ ਫਿਰ ਤੇਲੇ ਵਾਲੀ ਸਪਰੇਅ ਦਾ ਜ਼ਿਆਦਾ ਫਾਇਦਾ ਨਹੀਂ ਹੁੰਦਾ। ਇਸ ਕਰਕੇ ਆਪਾਂ ਧਿਆਨ ਦੇਣਾ ਵੀ ਜਦੋਂ ਤੱਕ ਬੂਟਾ ਆਪਣਾ ਹਰਾ ਹੈਗਾ, ਉਸ ਵੇਲੇ ਆਪਾਂ ਤੇਲੇ ਵਾਲੀ ਸਪਰੇਅ ਜ਼ਰੂਰ ਕਰ ਦੇਣੀ ਹੈ, ਕਿਉਂਕਿ ਸਿਸਟਮੈਟਿਕ ਦਵਾਈਆਂ ਨੇ, ਸਿਸਟਮੈਟਿਕ ਕੰਮ ਕਰਦੀਆਂ ਨੇ, ਬੂਟੇ 'ਚ ਰਚ ਕੇ ਕੰਮ ਕਰਦੀਆਂ ਨੇ। ਜੇਕਰ ਬੂਟੇ 'ਚੋਂ ਰਸ ਖਤਮ ਹੋ ਜਾਂਦਾ, ਫਿਰ ਦਵਾਈ ਕੰਮ ਨਹੀਂ ਕਰਦੀ। ਇਸ ਲਈ ਸਮੇਂ ਸਿਰ ਆਪਾਂ ਹੁਣ ਇਹਦੀ ਤੇਲੇ ਵਾਲੀ ਜਿਹੜੀ ਸਪਰੇਅ ਦੀ ਜੇਕਰ ਜ਼ਰੂਰਤ ਲੱਗਦੀ ਹੈ ਤਾਂ ਜ਼ਰੂਰ ਕਰ ਦੇਣੀ ਹੈ। ਜੇ ਆਪਾਂ ਪਹਿਲਾਂ ਟੈਕਨੀਕਲ ਕੀਤਾ ਸੀਗਾ, ਉਹਨੂੰ ਬਦਲ ਸਕਦੇ ਹਾਂ, ਦੂਸਰਾ ਟੈਕਨੀਕਲ ਕਰ ਸਕਦੇ ਹਾਂ, ਉਹੀ ਟੈਕਨੀਕਲ ਨਾ ਕਰੋ ਬਦਲ ਬਦਲ ਕੇ। ਜੇ ਓਸੀਨ ਵਾਲਾ ਕੀਤਾ ਤਾਂ ਹੁਣ ਆਪਾਂ ਚੈਸ ਵਾਲਾ ਟੈਕਨੀਕਲ ਕਰ ਸਕਦੇ ਹਾਂ। ਜੇਕਰ ਪਹਿਲਾਂ ਟੈ ਚੈਸ ਵਾਲਾ ਕਰ ਚੁੱਕੇ ਹਾਂ ਤਾਂ ਫਿਰ ਓਸੀਨ ਵਾਲਾ ਕਰ ਦਿਓ। ਕੋਸ਼ਿਸ਼ ਕਰੋ ਇੱਕੋ ਟੈਕਨੀਕਲ ਵਾਰ-ਵਾਰ ਨਾ ਕਰੋ। ਸੋ ਦੋਸਤੋ, ਮੌਸਮ ਨੂੰ ਧਿਆਨ ਵਿੱਚ ਰੱਖਦੇ ਹੋਏ ਆਪਣੀ ਫਸਲ ਦਾ ਧਿਆਨ ਰੱਖੋ, ਫਸਲ ਦੇ ਵਿੱਚ ਪਾਣੀ ਦੀ ਮੈਨੇਜਮੈਂਟ ਸਹੀ ਰੱਖੋ। ਜੇਕਰ ਮੌਸਮ ਸਿੱਲ ਵਾਲਾ ਬਣਿਆ ਰਹਿੰਦਾ ਤਾਂ ਤੇਲੇ ਵਾਲੀ ਸਪਰੇਅ ਜ਼ਰੂਰ ਕਰਨੀ ਹੈ, ਇਹਦੇ ਤੋਂ ਆਪਾਂ ਘੋਲ ਨਹੀਂ ਕਰਨਾ। ਜੇਕਰ ਖੇਤ ਦੇ ਵਿੱਚ ਉੱਲੀ ਦੀ ਕੋਈ ਸੰਭਾਵਨਾ ਦਿਖਾਈ ਦਿੰਦੀ ਹੈ ਤਾਂ ਉੱਲੀ ਨਾਸ਼ਕ ਪਾ ਲਓ, ਨਹੀਂ ਤਾਂ ਜ਼ਰੂਰਤ ਨਹੀਂ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।